ਸਰ, ਅੱਜ ਧੋਬੀ ਬਾਜ਼ਾਰ ਦੇ ਵਿੱਚ ਇੱਕ ਲੜਾਈ ਝਗੜਾ ਹੋਇਆ, ਉਹ ਕੀ ਮਾਮਲਾ ਹੈ ਜੀ ਤੇ ਉਸ ਦੇ ਵਿੱਚ ਹੁਣ ਤੱਕ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਇੱਥੇ ਧੋਬੀ ਬਾਜ਼ਾਰ ਦੇ ਵਿੱਚ ਦੋ ਦੁਕਾਨਾਂ, ਇੱਕ ਗੋਠੀ ਕਲਾਥ ਹਾਊਸ ਵਾਲਾ, ਦੂਸਰੇ ਹੈਗੇ ਆ ਸ਼੍ਰੀ ਸਾੜੀ ਵਾਲੇ। ਇਹ ਦੋਨਾਂ ਹੀ ਦੁਕਾਨਦਾਰਾਂ ਨੇ ਆਪਣੇ ਹਾਕਰ ਰੱਖੇ ਹੋਏ ਆ, ਜਿਹੜੇ ਗਾਹਕਾਂ ਨੂੰ ਆਵਾਜ਼ਾਂ ਮਾਰ ਕੇ ਬੁਲਾਉਂਦੇ ਆ। ਤੇ ਇਹ ਹਾਕਰ ਆ ਜਿਹੜੇ ਅੱਜ ਆਪਸ ਵਿੱਚ ਬਹਿਸ ਪਏ। ਬਹਿਸਣ ਤੋਂ ਬਾਅਦ ਇਹਨਾਂ ਦੀ ਉੱਥੇ ਆਪਸ ਵਿੱਚ ਹੱਥੋਂ ਪਾਈ ਹੋ ਗਈ, ਇੱਕ ਦੂਜੇ ਨੂੰ ਇਹ ਗਾਲਾਂ ਕੱਢਣ ਲੱਗ ਪਏ ਤੇ ਲੜਨਾ ਸ਼ੁਰੂ ਕਰਤਾ। ਇਸੇ ਦੌਰਾਨ ਸਾਡੀਆਂ ਪੁਲਿਸ ਪਾਰਟੀ ਉੱਥੇ ਪਹੁੰਚ ਗਈ ਆ। ਪਹੁੰਚ ਕੇ ਇਹਨਾਂ ਨੂੰ ਛੁਡਵਾਇਆ। ਉੱਥੇ ਐਸਐਚਓ ਸਾਹਿਬ ਵੀ ਮੌਕੇ ਤੇ ਪਹੁੰਚ ਗਏ। ਕਾਫੀ ਰਸ਼ ਹੋ ਗਿਆ ਸੀਗਾ, ਇਹ ਆਪਸ 'ਚ ਧੱਕਮ ਧੱਕਾ ਹੋ ਰਹੇ ਸੀਗੇ, ਪਰ ਇਹਨਾਂ ਨੂੰ ਛੁਡਾ ਕੇ ਅਲੱਗ-ਅਲੱਗ ਕਰਵਾ ਦਿੱਤਾ ਗਿਆ ਤੇ ਮਾਹੌਲ ਨੂੰ ਸ਼ਾਂਤ ਕੀਤਾ ਗਿਆ।
ਪਰ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਵੱਲੋਂ ਕਿਹਾ ਗਿਆ ਕਿ ਸਾਡੇ ਨਾਲ ਕੁੱਟਮਾਰ ਕੀਤੀ ਗਈ।
ਨਹੀਂ, ਪੁਲਿਸ ਪਾਰਟੀ ਨਾਲ ਕਿਸੇ ਤਰ੍ਹਾਂ ਦੀ ਕੋਈ ਕੁੱਟਮਾਰ ਵਾਲੀ ਗੱਲ ਨਹੀਂ ਸਾਹਮਣੇ ਆਈ। ਉਹ ਮੁਲਾਜ਼ਮ ਘਬਰਾਹਟ ਦੇ ਵਿੱਚ ਆ ਕੇ ਉਹਨੇ ਕੁਝ ਕਹਿ ਦਿੱਤਾ, ਪਰ ਮੈਂ ਉਹਨੂੰ ਚੰਗੀ ਤਰ੍ਹਾਂ ਬਾਅਦ ਚ ਪੁੱਛਿਆ, ਕਿਸੇ ਵੀ ਪੁਲਿਸ ਮੁਲਾਜ਼ਮ ਨਾਲ ਕੋਈ ਕੁੱਟਮਾਰ ਵਗੈਰਾ ਦੀ ਗੱਲ ਸਾਹਮਣੇ ਨਹੀਂ ਆਈਗੀ। ਉਹ ਸਿਰਫ ਉੱਥੇ ਤਾਂ ਲੜਾਈ ਛਡਾਉਂਦਿਆਂ 'ਚ ਲੋਕ ਧੱਕਮ ਧੱਕਾ ਹੋ ਰਹੇ ਸੀਗੇ ਤੇ ਉਸ ਕਰਕੇ ਉਹ ਉਦੋਂ ਘਬਰਾ ਗਿਆ। ਉਹ ਮੁਲਾਜ਼ਮ ਨੇ ਘਬਰਾਹਟ ਦੇ ਵਿੱਚ ਇੰਨੀ ਗੱਲ ਕਹਿ ਦਿੱਤੀ, ਪਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਈ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਫਰਦਰ?
ਇਹ ਦੋਨਾਂ ਧਿਰਾਂ ਦੇ ਜੋ ਹਾਕਰ ਜਿਹੜੇ ਉੱਥੇ ਲੜਦੇ ਸੀ, ਉਹ ਅਸੀਂ ਰਾਉਂਡ ਅਪ ਕਰ ਲਏ ਸੀ ਤੇ ਉਹਨਾਂ ਨੂੰ ਬਿਆਨ ਲਿਖਾਉਣ ਨੂੰ ਕਿਹਾ। ਜਿਸ ਤਰ੍ਹਾਂ ਦੇ ਵੀ ਉਹ ਬਿਆਨ ਲਿਖਾਉਣਗੇ, ਉਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊਗੀ।